ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿੱਦਾਂ ਕਿ ਆਪ ਸਭ ਜਾਣਦੇ ਹੋ, ਇਸ ਟਾਈਮ ਪੰਜਾਬ 'ਚ ਹੜ੍ਹ ਆਇਆ ਹੋਇਆ ਹੈ ਤੇ ਉਹਨਾਂ ਹੜ੍ਹ ਪੀੜਤਾਂ ਦੇ ਹੌਸਲਾ ਅਫਜ਼ਾਈ ਲਈ ਕੁਝ ਲਾਈਨਾਂ ਲਿਖੀਆਂ ਹਨ, ਸੁਣਿਓ ਜਰਾ। ਹੁਣ ਕੁਦਰਤ ਵੀ ਸਾਡਾ ਇਮਤਿਹਾਨ ਲੈਣ ਲੱਗ ਪਈ, ਲੱਗਦਾ ਕੁਦਰਤ ਨੇ ਹਜੇ ਸਾਨੂੰ ਪਛਾਣਿਆ ਨਹੀਂ। ਉਹ ਅਸੀਂ ਤਾਂ ਉਹ ਹੁੰਨੇ ਆ ਜਿਹੜੇ ਕੁਦਰਤ ਦੇ ਕਹਿਰ ਅੱਗੇ ਖੜ੍ਹ ਕੇ ਲੋਕਾਈ ਦੀ ਮਦਦ ਕਰਦੇ ਹਨ, ਤੇ ਤੂੰ ਸਾਨੂੰ ਹੀ ਡਰਾਉਣ ਲੱਗ ਪਈ। ਜਿੰਨਾ ਮਰਜ਼ੀ ਤੂੰ ਸਾਨੂੰ ਡਰਾ ਲੈ, ਭਾਵੇਂ ਅੱਖਾਂ ਦਿਖਾ ਲੈ, ਅਸੀਂ ਝੁਕਣ ਵਾਲੇ ਨਹੀਂ। ਉਹ ਅਸੀਂ ਤਾਂ ਉਹ ਹੁੰਨੇ ਆ ਜਿਹੜੇ ਰੋਜ਼ ਅਰਦਾਸ ਵਿੱਚ ਸਰਬੱਤ ਦਾ ਭਲਾ ਮੰਗਦੇ ਹਨ, ਤੇ ਤੂੰ ਸਾਡੇ 'ਤੇ ਹੀ ਜ਼ੋਰ ਅਜਮਾਉਣ ਲੱਗ ਪਈ। ਤੇਰੇ ਨਾਲ ਲੜਾਂਗੇ, ਫਿਰ ਉੱਠ ਖੜਾਂਗੇ, ਤੇਰੇ ਨਾਲ ਲੜਾਂਗੇ, ਫਿਰ ਉੱਠ ਖੜਾਂਗੇ। ਦੇਖੀਂ ਫਿਰ ਕੁਦਰਤੇ, ਜੇ ਤੂੰ ਵੀ ਨਾ ਸਾਨੂੰ ਸਜਦੇ ਕਰਨ ਲੱਗ ਪਈ, ਜੇ ਤੂੰ ਵੀ ਨਾ ਸਾਨੂੰ ਸਜਦੇ ਕਰਨ ਲੱਗ ਪਈ। ਆਓ ਜੀ ਗੁਰੂ ਪਿਆਰਿਓ, ਸਾਰੇ ਮਿਲ ਕੇ ਅਰਦਾਸ ਕਰੀਏ, ਛੇਤੀ ਤੋਂ ਛੇਤੀ ਪਾਣੀ ਦਾ ਮੋੜਾ ਪਵੇ ਤੇ ਸਭ ਕੁਝ ਪਹਿਲੇ ਵਾਂਗੂ ਨੋਰਮਲ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।